ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਚੈਨਲ ਨੂੰ ਵੱਧ ਤੋਂ ਵੱਧ ਮੇਰੇ ਵੀਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਸੱਜਣੋ ਤਹਿਸੀਲ ਜਿਹੜੀ ਆ ਲੱਗਦੀ ਉਹਨੂੰ ਪੱਟੀ। ਬਾਈ ਲਵ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਮੱਝਾਂ ਲੈ ਕੇ ਆਇਆ, ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਬਿਲਕੁਲ ਤਿਆਰੀ 'ਚ ਆ। ਦੋਵੇਂ ਪਸ਼ੂ ਦੁਧਾਰੂ ਆ, ਚੰਗੇ ਮਿਲਕ ਵਾਲੇ ਨੇ। ਬਾਕੀ ਨਰਖ ਪਰਖ ਤਸੱਲੀ ਕਰਕੇ ਲੈ ਜਾਓ। ਕਰਦੇ ਗੱਲਬਾਤ ਲਵ ਵੀਰ ਨਾਲ। ਲਵ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਭਰਾ? ਐਡਰੈਸ ਨੋਟ ਕਰਾਈਏ।
ਐਡਰੈਸ ਆਪਣਾ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, ਜ਼ਿਲ੍ਹਾ ਸ਼੍ਰੀ, ਮੋਬਾਈਲ ਨੰਬਰ।
ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ 9056064716, 9056064716।
ਹਾਂ, ਠੀਕ ਆ। ਲਵ ਬਾਈ ਦੋ ਲੈਣ ਦੀਆਂ, ਕਿਆ ਬਾਤਾਂ, ਹਾਂ ਕਿਆ ਬਾਤਾਂ ਆ।
ਹਾਂਜੀ, ਇੱਕ ਬੂਰੀ ਤੇ ਇੱਕ ਕਾਲੀ। ਹਾਂਜੀ,
ਬੂਰੀ ਤੇ ਨੀਲੀ ਰਾਵੀ ਮਗਰ ਕੱਟੀ ਮੈਂ ਨਾ।
ਕੱਟੀ, ਹਾਂਜੀ, ਮਗਰ ਪਿਓਰ ਆ ਜੀ, ਇਹ ਨਾਰਲੀ ਵਾਲੇ ਸਾਹਨ ਦੀ ਆ ਜੀ, ਨਾਰਲੀ ਵਾਲੇ ਸਾਹਨ ਦੀ ਧੀ ਆ।
ਹਾਂ ਠੀਕ ਆ। ਉਹ ਨਾਰਲੀ ਬੂਰੇ ਜਿਹੜਾ ਸੀ ਗੁਲਸ਼ੇਰ ਸਿੰਘ ਸਰਪੰਚ ਕੋਲ ਸੀ।
ਬੂਰਾ ਮਾਲੀ ਸੀਗਾ। ਹਾਂਜੀ, ਉਹਦੀ ਧੀ ਆ ਜੀ, ਪਿਓਰ ਨੀਲੀ ਦੀ ਕੱਟੀ ਆ, ਪਿਓਰ।
ਖੋਲ ਕੇ ਤੋਰਾ ਕਰਾਈਏ ਚੈੱਕ ਤੇ ਦੁੱਧ ਦੁੱਧ ਲਵ ਕਿੰਨਾ ਪੱਕਾ ਹੈ?
ਦੁੱਧ ਮੈਂ ਥੱਲੇ 12 ਵਾ ਇਸ ਟਾਈਮ ਤੇ, 14 ਕਿਲੋ ਮੈਂ ਦੁੱਧ ਨਾ ਕੱਢੇ ਤੇ ਆਪਾਂ ਜ਼ਿੰਮੇਵਾਰ ਆ।
12 ਕਿਲੋ।
ਮੈਂ ਬਹੁਤ ਜ਼ਿਆਦਾ ਖਰੀ ਆ। ਅੱਜ ਚੌਥਾ ਦਿਨ ਪੰਜਵਾਂ ਸੂਈ ਨੂੰ ਹੋ ਗਿਆ ਏ, ਪੰਜਵਾਂ ਦਿਨ ਹੋ ਗਿਆ ਅੱਜ।
ਅੱਛਾ ਠੀਕ ਆ।
ਤੇ ਆਹ ਨੀਲੀ ਦੀ ਕੱਟੀ ਮਗਰ ਬੂਰੀ
ਠੀਕ, ਖੁੱਲ ਕੇ ਤੋਰਾ ਕਰਾਈਏ ਚੈੱਕ। ਲਓ ਭਈ ਸੱਜਣੋ, ਬੂਰੀ ਨੀਲੀ ਰਾਵੀ ਤੇ ਆਪਣੇ ਇਹ ਬਾਰਡਰ ਲਾਈਨ ਦੀ ਹੈ ਪੂਰੀ।
ਬਾਰਡਰ ਲਾਈਨ ਦੀ, ਬੂਰੀ ਬਾਰਡਰ ਲਾਈਨ ਦੀ। ਅਜੇ ਤੁਹਾਡਾ ਪਤਾ ਨਹੀਂ, ਤੁਸੀਂ ਆਉਣਾ, ਤੁਸੀਂ ਰੱਬੀ ਅੱਜ ਆ ਗਏ ਜਾਂ ਨਹੀਂ ਤੇ ਕਿਤੇ ਮੈਂ ਤੇ ਤੜਕੇ ਦੀ ਸੂਈ ਹੁੰਦੀ ਤੇ ਫਿਰ ਵੇਖਦੇ ਕਿਤੇ
ਠੀਕ ਹੈ, ਠੀਕ ਆ ਜੀ। ਕਿਆ ਬਾਤਾਂ ਸੱਜਣੋ, ਲੇਵਾ ਵੇਖੋ ਕਰਮ ਵਾਲੀ ਨੂੰ ਲੱਗਾ ਤੇ ਬਿਲਕੁਲ ਪਰਲੇ ਚੰਮ ਦੀ ਆ, ਗੰਢੇ ਦੀ ਛੇਲਾ ਕੂ ਇਹਦੇ ਚੰਮ ਹੈ, ਐਡਾ ਪਤਲਾ ਹੈ। ਠੀਕ ਆ। ਤੇ ਪਿੱਛੋਂ ਅਡਰ ਕੁਆਲਿਟੀ ਦੇਖੋ ਕਿੱਡੀ ਸਾਫ ਸੁਥਰੀ ਲੱਗੀ ਮੈਂ ਇਹਨੂੰ। 12 ਕਿਲੋ ਲਵ ਕਹਿੰਦਾ ਮੌਕੇ ਦਾ ਏ ਦੁੱਧ ਇਹਦੇ ਥੱਲੇ, ਬੌਲਾ ਗਿਣ ਲੈ, 5 ਦਿਨ ਹੋ ਗਏ ਸੂਈ ਨੂੰ। ਲਓ ਜੀ ਬੂਰੀ ਕੱਟੀ ਲੈ ਜਾਓ ਜੀ। ਲਓ ਜੀ ਸਿੰਗ ਦੀ ਕੁਆਲਿਟੀ ਵੇਖੋ, ਘੜ ਘੜ ਕੇ ਸਿੰਗ ਲੱਗਾ ਏ ਤੇ ਅਡਰ ਕੁਆਲਿਟੀ ਵੇਖੋ, ਕੱਲਾ ਕੱਲਾ ਥਣ ਕਿੱਡਾ ਸਾਫ ਸੁਥਰਾ ਏ ਤੇ ਪਤਲਾ ਚੰਮ, ਬਿਲਕੁਲ ਪਤਲੇ ਚੰਮ ਦੀ ਸੱਜਣੋ। ਕੱਟੀ ਮਗਰ ਮਾਂ ਨਾਲੋਂ ਵੀ ਚਾਰ ਰਤੀਆਂ ਵੱਧ ਸੋਹਣੀ, ਪੂਰੀ ਕੁਆਲਿਟੀ, ਹਾਂ ਕੁਆਲਿਟੀ ਵਾਲੀ।
ਕੱਟੀ ਦਾ ਬੜਾ ਕਰਦੀ ਆ ਕੱਟੀ ਬਹੁਤ। ਹਾਂਜੀ ਹਾਂਜੀ,
ਬਾਈ ਲਵ ਇਹਦੀ ਫਿਰ ਕੀ ਡਿਮਾਂਡ ਕਰਦੇ, ਕਿੰਨੇ ਦੇ ਦੇਣੀ ਆਪਾਂ?
ਮੈਂ ਤਾਂ ਵੀਰੇ ਲੱਖ ਦੀ ਆ ਸਹੀ ਮਾਇਨੇ ਦੇ ਵਿੱਚ, ਮਤਲਬ ਕਿ 14 ਕਿਲੋ ਦੁੱਧ ਤੇ ਜੇ ਆਪਾਂ ਕਰਕੇ ਵੇਚੀਏ ਤੇ ਲੱਖੋਂ ਬਾਹਰ ਵੀ ਕਰ ਸਕਦੇ ਆ।
ਹਾਂ ਅੱਛਾ ਜੀ,
ਤੇ ਚਲੋ ਹੁਣ ਵੀਰ ਭਰਾ ਕਿਸੇ ਨੇ ਖਰਚਾ ਲਾਉਣਾ ਹੈ, ਆਪਾਂ ਮੁੱਲ ਤਾਂ ਇਹਦਾ 95,000 ਕਰਦੇ ਆ ਜੀ।
ਦੇ ਕਿੰਨੇ ਦਈਏ?
ਕਿੰਨੇ ਦੀ ਦੇ ਦਈਏ? 93 ਦੀ ਦੇ ਦਈਏ ਜੀ।
ਪੂਰੇ 90 ਦੀ ਕਰ ਦਈਏ, ਜਾਣ ਦਈਏ।
ਚਲੋ ਜੀ, ਹੋ ਗਈ 90 ਦੀ ਪੂਰੇ ਦੀ, ਪੂਰੇ 90,000 ਦੀ, ਹਾਂਜੀ।
ਠੀਕ ਆ, ਪੂਰੇ 90,000 ਦੀ, ਠੀਕ ਆ, ਠੀਕ ਆ।
ਤੇ ਇਸ ਟਾਈਮ ਤੇ ਇਹਦੇ ਕੋਲੇ ਕੋਈ 12 ਕਿਲੋ ਮੈਂ ਦੱਸਿਆ ਵਾ, ਕੋਈ 11 ਕਿਲੋ ਮੰਨ ਕੇ ਲੈ ਲੇ।
ਤੇ ਦੂਜੇ
ਚਵਾਈ ਦੀ ਇੱਕ ਨੰਬਰ ਹੋਊਗੀ, ਭਾਵੇਂ ਕੋਈ ਧਾਰ ਬਣਾ ਮਾਰ ਕੇ ਖੜੇ, ਨਾ ਕੋਈ ਭੂਰ ਨਾ ਕੋਈ ਛੱਟਾ।
ਠੀਕ ਆ ਜੀ।
ਚਵਾਈ ਦੀ ਬਹੁਤ ਜ਼ਿਆਦਾ ਚੰਗੀ ਪੋਲੀ ਧਾਰ।
ਲਵ ਕਿੰਨਵਾਂ ਸੂਆ ਝੋਟੀ ਆ ਗਈ ਜਿਹੜੀ ਕਾਲੀ?
ਇਹ ਭਾਜੀ ਤੀਜਾ ਸੂਆ ਸੂਣ ਵਾਲੀ ਆ ਤੇ ਬਹੁਤ ਜ਼ਿਆਦਾ ਇਹ ਵੀ ਬਾਰਡਰ ਲਾਈਨ ਦੀ ਰਿਕਾਰਡ ਵਾਲੀ ਆ।
ਅੱਛਾ, ਤੇ ਕਿੰਨਾ ਕੁ ਦੁੱਧ ਪਾਉਂਦੀ ਰਹੀ ਆ?
ਇਹ ਦੁੱਧ ਭਾਜੀ ਗਰੰਟੀ ਵਾਲੀ ਮੈਂਹ ਆ, ਫੁੱਲ ਗਰੰਟੀ ਵਾਲੀ। ਕੋਈ ਗਰੰਟੀ ਲਿਖਾ ਕੇ ਲੈ ਜੇ, 14 ਤੋਂ 15 ਕਿਲੋ ਦੁੱਧ ਮੈਂਹ ਨਾ ਕੱਢੇ ਤੇ ਆਪਾਂ ਜ਼ਿੰਮੇਦਾਰ ਆ।
ਠੀਕ। ਚਾ ਖੁੱਲ ਕੇ ਇੱਕ ਵਿਖਾਈਏ ਤੋਰਾ ਤਾਰਾ ਦਾ ਵੀ ਕਰਮ ਵਾਲੀ ਦਾ। ਇਹ ਵੀ ਮੈਂਹ ਚੰਗੀ ਸੱਜਣੋ, ਵੱਡੇ ਢਾਂਚੇ ਦੀ ਆ। ਪਿੱਠ ਪੁੜਾ ਵੇਖੋ, ਮੰਜਾ ਡਹਿੰਦਾ ਕਰਮਾਂ ਵਾਲੀ ਦੇ। ਤੇ ਥਣ ਵੇਖੋ ਕਿੱਥੇ ਲੇਵਾ ਲਾਈ ਬੈਠੀ ਆ। ਸਿੰਗ ਦੀ ਕੁਆਲਿਟੀ ਤੇ ਵੇਖ ਸਕਦੇ ਤੁਸੀਂ ਆਪ, ਬਿਲਕੁਲ ਸਿੰਗ ਨਾਲ ਲਾਈ ਬੈਠੀ ਕੁੰਡੇ ਤੇ ਵੱਡੇ ਢਾਂਚੇ ਦੀ ਆ। ਲਵ ਦੇ ਮੋਢਿਆਂ ਤੇ ਆਉਂਦੀ ਆ, ਕੱਦ ਕਾਠ ਏਡਾ ਮੈਂਹ ਕਰਮਾਂ ਵਾਲੀ ਨੂੰ ਲਗਾ। ਸੂਆ ਤੀਜਾ ਉਲਾਵਾ। ਵੇਖੋ ਚੌੜੀ ਕਿੱਡੀ ਸੱਜਣੋ, ਬਾਹਲੀ ਜ਼ਿਆਦੀ ਚੌੜੀ ਆ। ਆ ਮਹੀਂ ਨੂੰ ਦੇਖ ਸਕਦੇ ਜੇ ਕਿੰਨੀ ਦੀ ਚੜਾਈ ਕਰਮਾਂ ਵਾਲੀ ਦੀ ਲੱਗੀ, ਜੱਤ ਵਾਲੀ ਮੈਂਹ ਬਾਰਡਰ ਦੀ। ਲਓ ਜੀ, ਲੰਮੀ ਘੁਮਾ ਦੇ ਮਾੜੀ ਜੀ ਲਵ।
ਲੰਮੀ ਘੁਮਾ ਦਈਏ ਜੀ।
ਹਾਂ, ਲਓ ਜੀ, ਕੀ ਬਾਤ ਆ।
ਲਓ ਜੀ, ਬਹੁਤ ਜ਼ਿਆਦੀ ਚੰਗੀ ਮੈਂਹ, ਦੁੱਧ ਨੂੰ ਤਾਂ ਐਡੀ ਜ਼ਿਆਦੀ ਖਰੀ ਆ ਨਾ, ਕੋਈ ਹਿਸਾਬ ਨਹੀਂ ਆ। ਅਜੇ ਮੈਂਹ ਨੇ ਹਫ਼ਤਾ ਲੈ ਜਾਣਾ, 8 ਦਿਨ ਨਹੀਂ ਲੈ ਜਾਣਾ।
8-10 ਦਿਨ ਤੇ ਖੁੱਲੇ ਲੈ ਜਾਣੇ ਅਜੇ, ਮਗਰ ਵੱਟ ਵੁੱਟ ਬੜੇ ਪਏ ਆ ਸਾਰੇ, ਕੱਢ ਕੇ ਸੂਊਗੀ ਜੀ।
ਮੈਂ ਕਹਿੰਦਾ ਮੈਂਹ ਇਹ ਜਿੱਡੀ ਬਣਦੀ ਆ ਨਾ, ਇਹ ਆਪਾਂ ਸਵਾ ਕੇ ਵੇਚੀਏ, ਲੱਖ ਤੋਂ ਕਿਤੇ ਟਪਾ ਦਈਏ।
ਹਾਂ, ਅੱਛਾ ਜੀ,
ਦੋ ਜਿੰਨੀ ਮੈਂਹ ਬਣਦੀ ਆ ਨਾ ਇਹ ਆਪਣੇ ਕੋਲੋਂ ਪਿਛਲੇ ਸੂਏ ਗਈ ਆ, 2 ਲੱਖ ਵਾਲੀ ਮੈਂਹ ਇਹਦੀ ਰੀਸ ਨਹੀਂ ਕਰ ਸਕਦੀ ਜਿੰਨੀ ਮੈਂਹ ਇਹ ਬਣਦੀ ਆ।
ਠੀਕ ਆ, ਠੀਕ ਆ ਜੀ। ਅੱਛਾ ਜੀ, ਕੀ ਬਾਤਾਂ ਹੈ।
ਤੇ 15 ਕਿਲੋ ਦਾ ਦੁੱਧ ਦਾ ਇਹਦਾ ਰਿਕਾਰਡ ਵਾ।
ਹਾਂ,
ਤੇ ਦੁੱਧ ਵਾਲੀ ਇੱਧਰ ਪੈਪ ਵਿਖਾਓ ਇੱਕ ਸੰਧੂ ਸਾਹਿਬ, ਜਿਵੇਂ ਨਾ ਮੱਛੀ ਮੋਟਰ ਦੀ ਪੈਪ ਲੱਗੀ ਹੁੰਦੀ ਨਾ ਦੁੱਧ ਵਾਲੀ ਪੈਪ, ਇੱਧਰ ਵਿਖਾਓ।
ਲਓ ਜੀ, ਲਓ ਜੀ, ਕੀ ਬਾਤ ਹੈ। ਨਹੀਂ ਵਾਕਿਆ ਮਿਲਕ ਮੈਨ ਹੈ, ਕੈਮਰੇ ਤੋਂ ਘਾਬਰਦੀ ਵੇਖ ਕਿੱਡੀ ਮੋਟੀ ਮਿਲਕ ਮੈਨ ਆ।
ਹਾਂ ਵੇ ਇੱਧਰ ਜੱਤ ਵਾਲੀ ਆ, ਮੈਂ ਜੱਤ ਵਾਲੀ ਅਸਲ ਮੈਂ ਫਿਰ ਵੇ ਗਿੱਠ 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 ਦੀ ਵਿਰਲ ਵੇਖ ਮਗਰੋਂ ਵੇਖ, ਇਹ ਇੱਧਰ, ਇਹ ਇੱਧਰ ਵੇਖ ਹੋ ਗਏ।
ਤੇ ਥਾਂ ਲੈ ਵਿਖਾਤੀ ਇਹਦੀ ਥਾਂ ਲੇਵਾ ਜਾਤ ਵਾਲੀ। ਲਵ ਕਿੰਨੇ ਦੀ? ਹਾਂ, ਨਹੀਂ ਪੂਰੀ ਆ, ਪੂਰੀ ਸਿਰਾ ਲਾਈ ਬੈਠੀ ਆ। ਨਹੀਂ ਨਾੜਾਂ ਵੇ ਬਿਜਲੀ ਘਰ ਬਣਾਈ ਬੈਠੀ ਹਨਾ ਵਾਨੇ ਦੇ।
ਹਾਂਜੀ, ਫਿਰ ਚਵਾਈ ਪੋਲੀ ਆਪਾਂ ਪਿਛਲੇ ਸੂਏ ਸੂਈ, ਫਿਰ ਗਰੰਟੀ ਇਹਦੀ ਦੁੱਧ ਦੀ 15 ਕਿਲੋ ਦੀ ਮੈਂਹ ਪੱਕਾ ਦੁੱਧ ਦਿੰਦੀ। ਇਧਰਲੇ ਬੰਨੇ ਵੀ ਨਾੜ ਵੇਖ ਦੁੱਧ ਵਾਲੀ ਮਿਲਕ ਮੈਨ ਕਦੇ ਥੱਬੇ ਨੇ ਥੱਬੇ ਬਲੀ।
ਲਓ ਜੀ, ਕੀ ਬਾਤਾਂ। ਲਓ ਜੀ, ਵਾਹ, ਨਹੀਂ ਚੀਜ਼ ਹੈਗੀ ਆ, ਦੁੱਧ ਵਾਲੀ ਆ। ਠੀਕ ਆ।
ਮੈਂ ਕਹਿੰਦਾ ਥੱਬਿਆਂ ਦੇ ਥੱਬੇ ਬਲੂਗੀ।
ਲਵ ਕੀਮਤ ਕਿੰਨੀ ਦੀ, ਮੁੱਲ ਕਰੀਏ ਪੱਧਰ ਜਾ।
ਕੀਮਤ ਜੇ ਤੇ ਵੀਰੇ ਆਪਾਂ ਇਹ ਸਵਾ ਕੇ ਵੇਚਦੇ ਨਾ, ਫਿਰ ਤਾਂ ਲੱਖ ਤੋਂ ਬਾਹਰ ਵੇਚਣੀ।
ਅੱਛਾ ਜੀ, ਅੱਛਾ ਜੀ,
ਹੁਣ ਇਹਦਾ ਅੱਜ ਮੁੱਲ ਕਰਦੇ ਆਪਾਂ 95,000,
ਅੱਛਾ ਜੀ,
90 ਦੀ ਦੇ ਦਈਏ।
ਹੋਰ ਕਰ ਦਈਏ।
ਚਾਰ ਹੋਰ ਕਰ ਦਈਏ, 86 ਦੀ ਕਰ ਦੋ ਚੱਲ।
86 ਦੀ ਜ਼ਿਆਦਾ ਨਾ ਹੋ ਜੂ।
ਚੱਲ ਕੁਛ ਨਹੀਂ ਨਾ, ਜਾਣ ਦਈਏ।
86,000 ਦੀ ਚੱਲ ਹਾਂ।
ਠੀਕ ਆ ਜੀ। ਲਓ ਸੱਜਣੋ, 86,000 ਤੇ 90,000 ਦੀ ਜੋੜੀ ਇਹ, ਠੀਕ ਆ।
86,000 ਦੀ।
ਨੀਲੀ ਬੂਰੀ ਦੇ ਵਿੱਚ ਆਉਂਦੀ ਆ, ਮੱਝਾਂ ਦੋਵੇਂ ਚੰਗੀਆਂ ਵੀਰ ਕੋਲ।
ਹਾਂ, ਮੈਂ ਆ ਵੀ ਬਹੁਤ ਚੰਗੀ ਚੋਣ ਚੰਗੀ ਆ।
ਤੇ ਨਰਖ ਪਰਖ ਕਰਕੇ ਤਸੱਲੀ।
ਤੇ ਕੱਟੀ ਇਹਦੇ ਮਗਰ ਨਾ ਕੱਟੀ ਬਹੁਤ ਜ਼ਿਆਦਾ ਚੰਗੀ ਆ, ਕੱਟੀ ਤੇ ਹਰ ਇੱਕ ਨਿਸ਼ਾਨੀ ਹੈਗੀ ਜੋ ਆ ਪਿੱਛੇ ਵੇਖੋ ਇੱਧਰ ਆ।
ਹਾਂ, ਟੂ ਨੂੰ ਵੀ ਹੈਗਾ।
ਟੂ ਨੂੰ ਨਿਸ਼ਾਨ ਹੈਗਾ ਹੈ।
ਹਾਂ।
ਥੱਲੇ ਧੁੰਨ ਤੇ ਵੀ ਨਿਸ਼ਾਨ ਹੈਗਾ ਵਾ।
ਪਿਓਰ ਪਿਓਰ ਬੂਰੀ ਆ।
ਪਿਓਰ ਅੱਖਾਂ ਵੀ ਬਿੱਲੀਆਂ ਜੋ।
ਨੀਲੀ ਰਾਵੀ ਤੇ ਬੂਰੀ ਚ ਆਉਂਦੀ। ਬਸ ਠੀਕ ਹੈ।
ਨੀਲੀ ਰਾਵੀ ਦੀ 30,000 ਦੀ ਕੱਟੀ ਹੋਣੀ ਹੈਗੀ ਆ।
ਹਾਂ।
ਕੱਟੀ ਮੈਂ ਨੇ ਬਹੁਤ ਸਿਰਾ ਦਿੱਤੀ ਆ।
ਸੱਜਣੋ, ਤਸੱਲੀ ਕਰਕੇ ਪਿੰਡ ਵਲਟੋਹੇ ਤੋਂ ਇਹ ਖਰੀਦ ਲਿਓ ਜੋੜੀ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।